ਕਹਿੰਦਾ ਰੱਬ ਉਸੇ ਵੇਲੇ ਸਾਹ ਰੋਕ ਦਵੇ ਜੇ ਮਾੜਾ ਸੋਚਾਂ ਕਦੇ ਵੀ ਬਾਰੇ ਤੇਰੇ। ਹੱਸ ਕੇ ਚੱਕ ਲੂੰ ਜਾਨ ਮੇਰੀਏ ਆ ਸ਼ੌਂਕ ਸ਼ੌਂਕ ਜੇ ਸਾਰੇ ਤੇਰੇ। ਦਿਲ ਨਾਲ ਦਿਲ ਮੇਰਾ ਜੁੜਿਆ ਤਾਂ ਹੀ ਦਿਲ ਤੋਂ ਮੈਂ ਕਰਨਾ ਚਾਹੁੰਨਾ। ਤੇਰੇ ਨਾਲ ਜੰਮਿਆ ਤਾਂ ਨਹੀਂ ਮੈਂ, ਪਰ ਜਾਨ ਮੇਰੀਏ ਮੈਂ ਤੇਰੇ ਨਾਲ ਮਰਨਾ ਚਾਹੁੰਨਾ।
ਲੈ ਲੈ ਲੈ, ਉਹ ਪਹਿਲਾਂ ਚੰਗੀ ਤਰ੍ਹਾਂ ਜੰਮ ਤਾਂ ਲਵੋ, ਫਿਰ ਕਰ ਲਿਓ ਮਰਨ ਦੇ ਵਾਅਦੇ। ਭਾਈ ਨਾ ਹਜੇ ਧਰਤੀ 'ਚੋਂ ਚੰਗੀ ਤਰ੍ਹਾਂ ਉੱਗੇ ਵੀ ਨਹੀਂ ਹੈਗੇ, ਮਰਨ ਦੇ ਵਾਅਦੇ ਪਹਿਲਾਂ ਹੀ ਕਰਨ ਲੱਗੇ। ਆ ਇੱਕ ਘੱਟ ਦੀ ਜਿਹੜਾ ਦੂਜਾ ਤੂੰ ਆ ਗਿਆ, ਇਹਨਾਂ ਦੀ ਤਾਂ ਹੁਣ ਜੋੜੀ ਬਣ ਗਈ। ਇੱਕ ਆਲੂ ਦੀ ਤੇ ਤੂੰ ਬੁਖਾਰਾ, ਆਲੂ ਬੁਖਾਰਾ, ਆਲੂ ਬੁਖਾਰੇ ਦੀ ਜੋੜੀ ਬਣ ਗਈ। ਕਹਿੰਦਾ ਮੈਂ ਆਲੂ ਦੇ ਸਾਰੇ ਸ਼ੌਂਕ ਪੂਰੇ ਕਰੂੰਗਾ। ਕੀ ਗੱਲ ਮੇਰੇ ਸਾਲਿਆ ਕੰਨ ਕੋ ਲੱਗਿਆ ਹੋਇਆ ਤੂੰ? ਚੌਥੀ ਤਾਂ ਟੱਪ ਲੋ ਪਹਿਲਾਂ ਚੰਗੀ ਤਰ੍ਹਾਂ। ਭਾਈ ਨਾ ਇਹਨੂੰ ਕਹਿੰਦੇ ਨੇ ਲੰਡੂ ਆਸ਼ਕ। ਹਲੇ ਸਾਲੇ ਚੌਥੀ ਜਮਾਤ ਟੱਪੇ ਨਹੀਂ ਹੈਗੇ ਤੇ ਆਸ਼ਕੀ ਪਹਿਲਾਂ ਹੀ ਕਰਨ ਲੱਗ ਗਏ। ਇਹ ਤਾਂ ਮਿਰਜ਼ਾ ਸਾਹਿਬਾ ਹੀ ਬਣੇ ਫਿਰਦੇ ਨੇ। ਸਾਹਿਬਾ ਨੇ ਮਿਰਜ਼ਾ ਮਰਾਇਆ ਸੀਗਾ ਤੇ ਪੁੱਤ ਆਲੂ ਤੇਰੀਆਂ ਚਿਚੜੀਆਂ ਕਟਵਾ ਦੂ, ਬਚ ਜਾ ਇਹਦੇ ਕੋਲੋਂ, ਬਹੁਤ ਤੇਜ਼ ਆ ਇਹ।